ਬਬਲਪ੍ਰੀਤ ਕੌਰ YouTube channel ਤੇ ਤੁਹਾਡਾ ਸਵਾਗਤ ਹੈ ਜੀ। ਆਹ ਦੇਖੋ, ਆਪਾਂ ਅੱਜ ਤੁਹਾਡੇ ਵਾਸਤੇ ਚਾਦਰ ਲੈ ਕੇ ਆਏ ਹਾਂ। ਆਹ ਦੇਖੋ, ਆ ਬੂਰ ਟਾਂਕਾ ਵੱਜਦਾ ਜੀ ਇਹ। ਇਹ ਫਰੰਟ ਵਿਚਾਲੇ ਆਊਗੀ ਆ ਚੀਜ਼ ਤੇ ਆਹ ਚੀਜ਼ ਆਪਣੇ ਸਾਈਡਾਂ ਤੇ ਆਏਗੀ। ਆਹ ਛੋਟੇ ਫੁੱਲ ਪਾਏ ਸੀ। ਐਵੇਂ ਹੈ ਚਾਦਰ, ਦੂਰੋਂ ਦਿਖਾ। ਆਹ ਦੇਖੋ ਜੀ, ਇਹ ਐਵੇਂ ਹੈ ਚਾਦਰ, ਉੱਪਰ ਵੀ ਆਈ ਆ। ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ ਜੀ ਇਹ, ਕਿੰਨੀ ਪਿਆਰੀ ਲੱਗ ਰਹੀ ਹੈ। ਇਹ ਕਿਸੇ ਦੀ ਫਰਮਾਇਸ਼ ਤੇ ਬਣਾਈ ਹੈ ਵੀਡੀਓ, ਕਿਸੇ ਦੀਦੀ ਨੇ ਬਣਵਾਉਣੀਆਂ ਸੀ ਚਾਦਰਾਂ। ਆ ਇੱਥੇ ਕੈਰਾ ਫੁੱਲ ਹੀ ਪਾਇਆ ਗਾ, ਇਹ ਖਾਲੀ ਜਿਹੀ ਰਹਿੰਦੀ ਸੀ ਇੱਥੋਂ। ਇਹ ਦੇਖੋ, ਇੱਥੇ ਵੀ ਕੈਰਾ ਫੁੱਲ ਪਾਇਆ। ਇਹ ਖੱਦਰ ਕੇਸਮੈਂਟ ਦੀ ਚਾਦਰ ਹੈ ਜੀ। ਜੇ ਮੇਰੀ ਚਾਦਰ ਤੁਹਾਨੂੰ ਵਧੀਆ ਲੱਗੀ ਨਾ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਜੀ। ਇਸ ਸਰ੍ਹਾਣਿਆਂ ਤੇ ਵੀ ਇੱਕ ਇੱਕ ਫੁੱਲੀ ਵੀ ਆ ਹਨਾ, ਚਾਰੇ ਖੁੰਝਿਆਂ ਤੇ ਜੀ ਆਹ ਵਾਲਾ ਫੁੱਲ ਪਾਤਾ ਇੱਕ। ਤੇ ਇਹਦੇ ਨਾਲ ਦੀ ਮੈਂ ਵਾਈਟ ਚਾਦਰ ਵੀ ਕੱਢੀ ਆ, ਉਹ ਮੈਂ ਤੁਹਾਨੂੰ ਵੀਡੀਓ ਫੇਰ ਦਿਖਾਉਂਗੀ ਕਿਸੇ ਦਿਨ।